ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਨਾ ਕੋਠੀ ਲੈ ਕੇ ਆਏ ਜਿਹੜੀ ਪਿੱਛੇ ਦੇਖੀਏ ਤੇ ਬਾਈ ਨੇ ਪੰਜ ਲੱਖ ਚ ਹੀ ਤਿਆਰ ਕਰਤੀ। ਹਜੇ ਪ੍ਰੋਪਰ ਤਾਂ ਨਹੀਂ ਤਿਆਰ, ਹੁਣ ਤੱਕ ਪੰਜ ਲੱਖ ਚ ਹੀ ਇਹਨੇ ਲਾਤਾ ਤੇ ਘੱਟੋ ਘੱਟ ਏਰੀਆ ਹੋਊਗਾ ਦੋ ਹਜ਼ਾਰ ਪੱਚੀ ਸੌ ਸਕੁਅਰ ਫੁੱਟ। ਇੰਨੀ ਸਸਤੀ ਕਿਵੇਂ ਲਾਈ? ਐਟ ਵੀ ਇੱਕ ਨੰਬਰ ਲਾਈ ਆ, ਪਿੱਲਰ ਪੁੱਲਰ ਵੀ ਬਹੁਤ ਦਿਸੀ ਜਾਂਦੇ ਆ। ਆਜੋ ਗੱਲਬਾਤ ਕਰਾਉਣੇ ਆ ਤੁਹਾਨੂੰ, ਸਾਰੀ ਵੀਡੀਓ ਦੇਖੋ ਜੇ ਲਾਸਟ ਤੱਕ, ਕਿੰਨੇ ਕਮਰੇ ਆ, ਕੀ ਕੁਛ ਆ, ਕਿੰਨੇ ਪੈਸੇ ਲੱਗੇ, ਸਾਰਾ ਆਪਾਂ ਧਿਆਨ ਨਾਲ ਆਪਾਂ ਵੇਖਾਂਗੇ। ਤੇ ਤੁਸੀਂ ਵੀ ਜੇ ਤੁਹਾਨੂੰ ਕੋਈ ਚੀਜ਼ ਵਧੀਆ ਲੱਗੀ ਜਾਂ ਗਲਤ ਲੱਗੀ, ਕਮੈਂਟ ਜ਼ਰੂਰ ਕਰ ਦਿਓ ਇਹ ਥੱਲੇ। ਤੇ ਬਾਈ ਬੇਟਾ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ, ਕੀ ਹਾਲ ਹੈ?
ਆਪਣੀ ਬਾਈ ਤੁਹਾਡੀ ਨਾ ਇਹਦੀ ਵੀਡੀਓ ਬਣਾਉਣ ਆਏ ਆਪਾਂ।
ਹੂੰ ਹੂੰ
ਦੱਸੋ ਜੀ ਇਹਦੇ ਬਾਰੇ, ਕੋਠੀ ਬਾਰੇ ਜੀ, ਕੀ ਹਾਲ ਆ ਇਹਦਾ, ਕਿਵੇਂ ਆ, ਨਕਸ਼ਾ ਨੁਕਸ਼ਾ ਕਿੱਥੋਂ ਲਿਆ ਜੀ? ਪਿੰਡ 'ਚ ਤਾਂ ਤੁਹਾਡੇ ਮੰਨ ਲਾ ਡਬਲ ਸਟੋਰੀਆਂ ਤਾਂ ਹੈ ਹੀ ਆ, ਤੇ ਪੰਜ ਲੱਖ ਵਾਲੀ ਬਈ ਗੱਲ ਸਹੀ ਆ ਇਹ?
ਪੰਜ ਵਾਲੀ ਤਾਂ ਬਈ ਐਂ ਕਹਿ ਲਓ ਵੀ ਪੰਜ ਤਾਂ ਮੇਰੇ ਕੋਲੇ ਸੀਗਾ ਕੁੱਲ ਆਪਦਾ, ਉਹ ਰੁਪਈਏ ਤਾਂ ਉੱਤੇ ਹੋਰ ਵਾਹਵਾ ਲੱਗ ਗਏ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਪੰਜ ਲੱਖ ਤਾਂ ਮੇਰੇ ਕੋਲੇ ਆਪਦਾ ਨਗਦ ਸੀਗਾ, ਉਹ ਲੱਗ ਗਿਆ ਤੇ
ਹਾਂ, ਉੱਤੇ ਕਿੰਨੇ ਲੱਗ ਗਏ ਉਹਦਾ?
ਉੱਤੇ ਬਈ ਹੁਣ ਤੱਕ ਲੱਗ ਗਿਆ ਤੇ ਸਾਢੇ ਪੰਦਰਾਂ ਸੋਲਾਂ ਕੁ ਲੱਖ ਰੁਪਏ ਲੱਗ ਗਿਆ ਇਹਦੇ ਤੇ।
ਫਿਰ ਤਾਂ ਬਈ ਵੀਹ ਲੱਖ 'ਚ ਤਾਂ ਸਾਰੇ ਲੋਕ ਹੀ ਤਿਆਰ ਕਰਦੇ ਆ। ਫਿਰ ਲੋਕਾਂ ਨੇ ਕਾਹਤੋਂ ਤੁਹਾਡੇ ਬਈ ਇਹਦੇ ਭੇਜੇ ਮੈਨੂੰ ਲਿੰਕ ਬਈ ਆਹ ਬੰਦੇ ਦੀ ਵੀਡੀਓ ਕਰੋ ਯਾਰ ਪੰਜ ਲੱਖ 'ਚ ਤਿਆਰ ਕੇ। ਤੂੰ ਬ- ਅਜੇ ਬੈਂਕ ਵਾਲੀ ਗਣਾਏ ਅਜੇ ਕਿ ਆਪਦੇ ਜਿਹੜੇ?
ਉਹ ਯਾਰ ਉਹ ਗੱਪ ਗੁੱਪ ਮਾਰ ਦਿੰਦੇ ਆ ਲੋਕ, ਉਹੀ ਛੱਡ ਦਿੰਦੇ ਆ ਕੋਲੋਂ ਬਈ ਰੁਪਈਏ ਤਾਂ ਲੱਗਣਗੇ ਹਜੇ ਤਾਂ। ਮੈਂ ਕਿਉਂਕਿ ਐ ਮੈਂ ਕਿਹੜਾ ਬਈ ਚਲਮਾ ਕੰਮ ਕਰਨਾ।
ਕਿੰਨੇ ਸਕੁਅਰ ਫੁੱਟ ਹੋਊਗੀ ਬਈ ਇਹ?
ਸਕੁਅਰ ਫੁੱਟ ਬਈ ਆਪਣੀ ਇਹ ਤੇਈ ਸੌ ਸਕੁਅਰ ਫੁੱਟ, ਆਪਾਂ ਪੂਰਾ ਚੱਕਵਾਂ ਕੰਮ ਕਰਨਾ ਬਈ, ਐ ਨਹੀਂ ਵੀ ਲੰਡੂ ਪੰਜੂ ਕੰਮ ਨਹੀਂ ਆਪਾਂ ਕਰਨਾ ਵੀ ਜੱਪ ਤੱਪ ਕਰ ਦਗੇ ਵੀਹ ਲੱਖ ਲਾ ਕੇ ਵੀਰੇ ਤੀਹ ਲੱਗ ਜੇ, ਪੈਂਤੀ ਲੱਗ ਜੇ, ਚਾਲੀ ਲੱਗ ਜੇ, ਆਪਾਂ ਚੀਜ਼ ਟਿਕਾ ਕੇ ਤਿਆਰ ਕਰਨੀ ਹੈ ਜਮਾਂ, ਇੱਕ ਨੰਬਰ ਚੀਜ਼ ਬਣਾਉਣੀ ਹੈਗੀ ਵੀ।
ਹੂੰ ਮੁਲਾਜ਼ਮ ਮਲੂਜ਼ਮ ਲੱਗੇ ਬਈ ਨਾਲ?
ਨਹੀਂ ਨਹੀਂ ਵੀ ਮੁਲਾਜ਼ਮ ਨਹੀਂ, ਆਪਣਾ ਤਾਂ ਖੇਤੀ ਦਾ ਹੀ ਕੰਮ ਹੈ ਬਾਈ ਯਾਰ।
ਖੇਤੀ ਦਾ, ਅੱਛਾ।
ਹਾਂ,
ਤੇ ਫਿਰ ਕਿਵੇਂ, ਕਿੰਨੇ ਕਿੱਲੇ ਕੁੱਲੇ ਆ?
ਕਿੱਲੇ ਵੀ ਤਿੰਨ ਕਿੱਲੇ ਆ ਵੀ ਸੁੱਖਣਾ ਵਾਹਣ ਆਪਣੇ ਕੋਲੇ।
ਫਿਰ ਤਾਂ ਬਈ ਝੋਨਾ ਦੋ ਤਿੰਨ ਸੌ ਮਣ ਹੋਊ ਇੱਕ ਕਿੱਲੇ ਚੋਂ, ਫੇਰ ਹੀ ਹੋਊਗਾ ਕੰਮ ਐਡਾ ਤਗੜਾ।
ਨਹੀਂ ਬਈ ਦੋ ਤਿੰਨ ਸੌ ਦਾ ਨਹੀਂ, ਦੇਖੋ ਆਪਣਾ ਨਿਕਲ ਜਾਂਦਾ ਵੀਰੇ ਨੱਬੇ ਕਮਾਣਾ ਨਿਕਲ ਜਾਂਦਾ ਵੀ ਚੰਗਾ। ਤੇ ਬਾਕੀ ਐਂ ਸੀਗਾ ਬਈ
ਚਲੋ ਉਹ ਵੀ ਹੋ ਗਿਆ, ਤੇ ਹੋਰ ਪੈਸੇ ਕਿੱਥੋਂ ਆਏ ਫਿਰ ਜਿਹੜਾ ਤੁਸੀਂ ਵੀਹ ਲੱਖ ਰੁਪਈਆ ਪੂਰਾ ਤਾਂ ਗਿਣਾਓ, ਜਿਹੜੇ ਆਪਣੇ ਨਾਲ ਜੁੜੇ ਲੋਕ ਉਹਨਾਂ ਨੂੰ ਪਤਾ ਤਾਂ ਲੱਗੇ ਬਈ ਚੱਲ ਆਪਾਂ ਇਹੀ ਹੁਣ ਕੋਠੀ ਦਾ ਤਾਂ।
ਜੁੜੇ ਤਾਂ ਬਈ ਆਏ ਯਾਰ ਬਈ ਹੁਣ ਸਾਰੇ ਪੈਸੇ ਤੁਹਾਨੂੰ ਪਤਾ ਘਰੇ ਕਿਹਦੇ ਕੋਲੇ ਹੁੰਦੇ ਯਾਰ।
ਹੂੰ
ਪੰਜ ਲੱਖ ਮੇਰੇ ਕੋਲੇ ਊਂ ਪਿਆ ਸੀ, ਇੱਕ ਆਪਣਾ ਟੁੱਟਵਾਂ ਵਾਹਣ ਸੀਗਾ ਅੱਧਾ ਕੁ ਕਿੱਲਾ ਕਿਸੇ ਪਾਸੇ, ਤੇ ਉਹ ਆਪਾਂ ਭੜਕਾਤਾ ਸੀਗਾ।
ਅੱਛਾ,
ਉਹਦੇ 'ਚ ਕੀ ਸੀਗਾ ਬਈ ਅੱਠ ਨੌ ਲੱਖ ਰੁਪਏ ਦਾ ਆਪਣਾ ਸੁੱਖ ਨਾਲ ਉਹ ਵਿਕ ਗਿਆ ਸੀਗਾ, ਕਿਉਂਕਿ ਬਈ ਉਹ ਨਾ ਗੁਆਂਢੀਆਂ ਦਾ ਜਿਹੜਾ ਆਪਣੇ ਖੇਤ ਦੇ ਗੁਆਂਢੀਆਂ ਦਾ ਟਰੈਕਟਰ ਨਹੀਂ ਸੀ ਮੁੜਦਾ।
ਹੂੰ
ਹੁਣ ਟਰੈਕਟਰ ਆਪਾਂ ਨਾ ਜਮਾਂ ਸਿੱਧਾ ਕਰ, ਹੁਣ ਤਾਂ ਬਈ ਜਮਾਂ ਰਾਹ ਤੇ ਸਿੱਧੇ ਚੜ੍ਹਦੇ ਕਰਤੇ।
ਠੀਕ ਹੈ। ਆਹ ਤੇ ਵੀ ਚੜ੍ਹਦੇ ਕਰਤੇ ਹੋਣੇ ਸਿੱਧੇ।
ਤੇ ਕੋਠੀ ਆਪਾਂ ਦਿਖਾ ਦਿੰਦੇ ਹਾਂ ਬਈ।
ਬਈ ਕੋਠੀ ਦਿਖਾ ਦੇ ਮਾੜੀ ਕੀ, ਫੇਰ ਕਰਦੇ ਗੱਲ
ਬਾਕੀ ਬਈ ਖਰਚਾ ਐ ਵੀ ਜਿਵੇਂ ਹੁਣ ਭਰਤ ਦੇਖ ਲਓ ਹਨਾ, ਆਪਣੇ ਨਾ ਗੁਆਂਢੀਆਂ ਨੇ ਪਾਈ ਸੀ ਬਈ ਕੋਠੀ।
ਇਹਨਾਂ ਨੇ।
ਹਾਂ, ਉਹਨਾਂ ਨੇ ਬਾਈ ਛੇ ਫੁੱਟ ਉੱਚੀ ਚੱਕੀ ਸੀਗੀ ਦੋ ਸਾਲ ਪਹਿਲਾਂ ਪਾਈ।
ਹਾਂ,
ਮੈਂ ਕਿਹਾ ਵੀ ਆਪਾਂ ਦੋ ਫੁੱਟ ਵੱਧ ਚੱਕਣੀ ਹੈ, ਅੱਠ ਚੱਕੀ ਆਪਾਂ, ਕਿਉਂ ਐ ਹੁੰਦਾ ਬਈ ਬਈ ਪੰਜਾਹ ਤੋਂ ਵੀ ਮਤਲਬ ਪਚਵੰਜਾ ਲੱਗ ਗਈ।
ਫੇਰ ਤਾਂ ਪਤੰਦਰਾ ਪੰਜਾਹ ਹਜ਼ਾਰ ਇੱਟ ਥੱਲੇ ਹੀ ਲਾਤੀ ਹੋਊਗੀ।
ਐ ਹੁੰਦਾ ਬਈ ਗੁਆਂਢੀ ਨਾਲੋਂ ਬੰਦਾ ਨਾ ਥੱਲੇ ਨਹੀਂ ਰਹਿਣਾ ਚਾਹੀਦਾ, ਜਿਹੜੀ ਮੁੱਛ ਆ ਨਾ ਮੁੱਛ ਤਾਂ ਖੜੀ ਰਹਿਣੀ ਚਾਹੀਦੀ, ਡਿੱਗਣੀ ਨਹੀਂ ਚਾਹੀਦੀ।
ਹਾਂ,
ਜੇ ਮੁੱਛ ਡਿੱਗ ਪਈ ਨਾ ਫਿਰ ਜੱਟ ਦਾ ਜਿਉਣ ਨਹੀਂ ਹੁੰਦਾ।
ਤੇ ਜੇ ਬਈ ਕੱਲ ਨੂੰ ਉਹਨੇ ਨਾਲ ਲੈਣੇ ਦਸ ਫੁੱਟ ਚੱਕਤਾ ਤੇ ਇੱਥੋਂ।
ਫੇਰ ਬਈ ਮੈਂ ਤਾਂ ਚਵਾਰਾ ਪਾਉਂਗਾ ਕਿ ਨੀਵੀਂ ਨਹੀਂ ਰਹਿਣ ਦੇਣੀ, ਜੱਟ ਦੀ ਅੱਡ ਹੀ ਦਿਸੇ ਕੋਠੀ ਦਾ। ਅੱਜ ਦਿਖਾ
ਇੱਕ ਬਾਈ ਆ ਪਿੱਲਰਾਂ ਦਾ ਕੀ ਚੱਕਰ ਹੈ? ਇੱਕ ਇੱਕ ਪਿੱਲਰ ਹੁੰਦਾ ਲੋਕਾਂ ਦੇ ਤੇ ਤੁਸੀਂ ਤਿੰਨ ਤਿੰਨ ਲਾਏ ਆ ਇਹ।
ਬਈ, ਇਹ ਨਾ ਪਤਾ ਕੀ ਹੈ, ਇੱਕ ਤਾਂ ਫਰਕ ਮੂੰਹ ਪੈ ਜਾਂਦਾ। ਹੁਣ ਜਿਵੇਂ ਆਮ ਲੰਡੂ ਪੰਜੂ ਬਣਾਉਣੀ ਕਿਸੇ ਨੇ, ਉਹ ਤਾਂ ਇੱਥੋਂ ਅਗਲਾ ਪਿੰਡੋਂ ਵੀ ਆਰਕੀਟੈਕਟ ਫੜ ਲੈਂਦਾ।
ਹਾਂ ਹਾਂ
ਮੈਨੂੰ ਤਾਂ ਬਈ ਬਠਿੰਡੇ ਵਾਲੇ, ਮੁਕਤਸਰ ਵਾਲੇ ਆਰਕੀਟੈਕਟ ਹੀ ਨਹੀਂ ਪਸੰਦ ਆਏ। ਮੇਰੇ ਤਾਂ ਬਈ ਆਰਕੀਟੈਕਟ ਹੀ ਮੁਹਾਲੀ ਦਾ ਸੀਗਾ, ਉਹਨੇ ਰੁਪਈਆ ਪਚਾਸੀ ਹਜ਼ਾਰ ਰੁਪਏ ਲਿਆ, ਪਰ ਇੱਕ ਨੰਬਰ ਕੰਮ ਕੀਤਾ ਵੀਰੇ।
ਹਾਂ
ਤਿੰਨ ਪਿੱਲਰਾਂ, ਉਹ ਕਹਿੰਦਾ ਨਾਲੇ ਤਾਂ ਸ਼ਾਨ ਬਣੂ, ਨਾਲੇ ਮਜ਼ਬੂਤੀ ਬਣੂ।
ਹੂੰ
ਵੀ ਕੰਮ ਐ ਵੀ ਯਾਰ ਕੰਮ 'ਚ ਕਿਸੇ ਨਹੀਂ ਛੱਡਣੀ। ਠੀਕ ਆ ਵੀ ਪੈਸੇ ਮੁੱਕ ਜਾਣ, ਬੇਸ਼ੱਕ ਕੰਮ ਰੋਕਣਾ ਪੈ ਜੇ, ਪਰ ਕੰਮ ਮਾੜਾ ਨਹੀਂ ਕਰਨਾ। ਇਹ ਆਪਣੀ ਸੋਚ ਹੈ ਬਈ ਸ਼ੁਰੂ ਤੋਂ।
ਠੀਕ ਹੈ। ਇੱਧਰ ਬਾਈ ਆਹ
ਆਹ ਸੀ ਬਈ ਡਰਾਇੰਗ ਰੂਮ ਹੈ ਇਹ। ਉਹ ਤੁਸੀਂ ਲੌਬੀ ਦੇਖ ਲਈ ਨਾ ਕਿੰਨੀ ਆਲੀਸ਼ਾਨ, ਹਾਂ ਪੂਰੀ ਤਕੜੀ ਲੌਬੀ ਰੱਖੀ ਆ ਬਈ ਆਪਾਂ।
ਹਾਂ ਲੋਬੀ ਬਹੁਤ ਤਗੜੀ ਆ ਬਾਈ। ਹਾਂ
ਤੇ ਆਹ ਬਈ ਡਰਾਇੰਗ ਰੂਮ ਹੋ ਗਿਆ ਨਾ, ਕਿੰਨਾ ਖੁੱਲਾ ਡੁੱਲਾ। ਬਾਕੀ ਬਈ ਲਾਈਟਿੰਗ ਦੇਖੋ ਨਾ, ਆਹ ਪੂਰੇ ਵੱਡੇ ਰੱਖਿਆ ਆਪਾਂ ਜਿਹੜੇ ਰੌਸ਼ਨਦਾਨ ਕਹਿ ਲਓ ਵਾਲੀਆਂ।
ਇਹ ਬਾਈ ਭਰਨੇ ਮੁੜ ਕੇ ਔਖੇ ਹੋਣਗੇ ਤੈਨੂੰ।
ਔਖੇ ਤਾਂ ਬਈ ਹੋਣਗੇ, ਪਰ ਬਈ ਮੈਂ ਤਾਂ ਫਿਰ ਗੱਲ ਉਹੀ ਕਹਿਤੀ,
ਪਤੰਦਰਾ ਦਾ ਬਾਹਲਾ ਵੱਡਾ ਮੋਹਰਾ ਰੱਖੀ ਬੈਠਾ ਤੂੰ।
ਉਹ ਮੋਹਰਾ ਬਈ ਫਿਰ ਆਇਆ ਨਾ, ਚਾਨਣ ਵੀ ਪਊਗਾ, ਟੌਰ ਵੀ ਬਣੂ ਬਈ ਇਸ ਚੀਜ਼ ਦੀ।
ਨਹੀਂ ਐਡਾ ਕਾਹਤੋਂ ਰੱਖਿਆ ਬਈ ਇਹ?
ਕਿਵੇਂ ਐ ਹੁੰਦਾ ਨਾ, ਇਹ ਨਾ ਖੁੱਲਾ ਰੱਖਣ ਦਾ ਸਿਸਟਮ ਕੀ ਹੁੰਦਾ, ਹੁਣ ਸਾਹਮਣੇ ਆਪਣੇ ਵੱਡਾ ਦਰਵਾਜ਼ਾ ਹੈ, ਉਹ ਦਰਵਾਜ਼ੇ 'ਚ ਨਿਗਾਹ ਰਹਿੰਦੀ ਹੈ ਨਾਲੇ।
ਹਾਂ ਹਾਂ
ਇਹ ਤਾਂ ਬਈ ਨਾ ਹਜੇ ਕੀ ਕਹਾਂ ਹੁਣ ਤੈਨੂੰ ਮੈਂ, ਪੈਸੇ ਮੁੱਕ ਗਏ ਨਹੀਂ, ਜਦੋਂ ਬਣ ਗਈ ਨਾ ਤਿਆਰ ਹੋ ਗਈ, ਤੂੰ ਆਪ ਕਹੇਂਗਾ ਵੀ ਕਿਆ ਚੀਜ਼ ਬਣਾਈ ਹੈ।
ਅੱਛਾ, ਪੈਸੇ ਮੁਕਾ ਲਏ
ਉਹ ਮੁੱਕ ਬਈ ਆਏ ਆ ਨਾ, ਉਹ ਪੈਲੀ ਵਾਲੇ ਲੱਗ ਗਏ
ਤੇ ਫਿਰ ਪਤੰਦਰਾ ਪੱਲੀਆਂ ਦਾ ਪਾ ਲੈਂਦਾ, ਕਿਰੌਲਾ ਤਾਂ ਕਰ ਲੈਂਦਾ।
ਪੱਲੀਆਂ ਨਾ ਬਈ। ਹੁਣ ਨਵਾਂ ਸਟਾਕ ਆਊਗਾ ਨਾ ਝੂਰਗਾ ਦਾ, ਤੇ ਉਹ ਆਪਾਂ ਗੱਟੇ ਨਵੇਂ ਨਵੀਆਂ ਨਵੇਂ ਗੱਟਿਆਂ ਦੀਆਂ ਨਵੀਆਂ ਪੱਲੀਆਂ ਸਮਾ ਕੇ ਬਣਾਉਣੀਆਂ।
ਅੱਛਾ ਠੀਕ ਹੈ।
ਉਹ ਨਹੀਂ ਜਾਲੀ ਕੰਮ ਨਹੀਂ ਆਪਾਂ ਕਰਦੇ ਵੀ ਪੁਰਾਣੀਆਂ ਪੱਲੀਆਂ ਪਾ ਦਿਓ, ਉਹ ਕੰਮ ਨਹੀਂ। ਆਹ ਬਈ ਇੱਧਰ ਦੇਖ ਲੈਣਾ, ਕਿਚਨ ਬਣਾਈ ਆਪਾਂ ਇੱਧਰ, ਸਾਰਾ ਤੁਹਾਨੂੰ ਦਿਖਾ ਦੇ ਹਨਾ।
ਹੂੰ
ਆ ਕਿਚਨ ਆ ਗਈ ਇੱਧਰ, ਇੱਧਰਲੇ ਪਾਸੇ ਵੀ ਖੁੱਲਦੀ ਆ, ਇੱਧਰ ਵੀ ਹੋ ਗਈ ਹਨਾ। ਤੇ ਆਹ ਆਪਣਾ ਨਾਲ ਹੀ ਪੂਜਾ ਰੂਮ ਆ ਗਿਆ ਹਨਾ। ਆ ਹਾਂ ਬਈ, ਆਹ ਲੋਬੀ ਵੇਖ ਲੈ ਕਿੰਨੀ ਖੁੱਲੀ ਹਨਾ ਬਈ, ਪੌੜੀਆਂ ਅੰਦਰ ਦੀ ਚੜ੍ਹਦੀਆਂ ਕੀਤੀਆਂ ਆਪਾਂ।
ਬੈਡਰੂਮ ਹੋ ਗਿਆ ਨਾ। ਠੀਕ ਹੈ
ਤੇ ਆਹ ਦੋ ਬੈੱਡਰੂਮ ਆ ਗਿਆ ਨਾ, ਆਹ ਬੈੱਡਰੂਮ ਆ ਗਿਆ ਹਨਾ ਬਈ, ਤੇ ਨਾਲ ਇਹਦੇ ਅਟੈਚ ਬਾਥਰੂਮ ਹੋ ਗਿਆ ਹਨਾ ਵਿੱਚ।
ਠੀਕ ਹੈ ਠੀਕ ਹੈ। ਜਿਹੜੇ ਲੋੜ ਤੇ ਬਾਈ ਤੂੰ ਵਿੰਡੋ ਰੱਖੀ ਬੈਠਾ ਨਾ, ਇਹ ਤਾਂ ਗਵਾਂਢੀਆਂ ਦੇ ਵੀ ਗੱਟੇ ਫੜਨੇ ਪੈਣਗੇ ਤੈਨੂੰ, ਜਿੰਨਾਂ ਨੂੰ ਤੂੰ ਆਖਿਆ ਨਾ ਵੀ ਅਸੀਂ ਮਚਾਉਣੇ ਆ ਗਵਾਂਢੀ।
ਹਾਂ ਉਹ ਨਹੀਂ ਕੋਈ ਚੱਕਰ ਨਹੀਂ, ਉਹ ਨਹੀਂ ਮੈਂ ਤਾਂ ਚੱਲੀ ਜਾਂਦੀ ਬਈ ਬੈਂਕ ਵਾਲਿਆਂ ਨਾਲ ਗੱਲ, ਜੇ ਕਿਤੇ ਉਹਨਾਂ ਨੇ ਕਰਤਾ ਹੋਮ ਲੋਨ, ਫੇਰ ਰੱਬ ਸੁੱਖ ਰੱਖੇ ਛੇ ਮਹੀਨੇ ਚ ਭੜਕਾ ਦਾਂਗੇ ਸਾਰਾ ਕੁਝ। ਤੈਨੂੰ ਵੇਖੀ ਜਾਈਂ, ਇੱਥੇ ਪੇਂਟ ਵੀ ਨਾਲ ਹੀ ਮਿਲੂਗਾ। ਆਹ ਵੀ ਵੀ ਬੈੱਡਰੂਮ ਹੈ, ਵੱਡੀ ਵਿੰਡੋ ਇਹਦੇ 'ਚ ਰੱਖੀ ਹੈ, ਕਸਰ ਨਹੀਂ ਕੋਈ ਛੱਡੀ ਵੀ, ਐ ਲਾਈਟ ਲੂਟ ਜਮਾ ਚਕਾ ਚੱਕ ਪਵੇ, ਪੂਰਾ ਟਿਕਾ ਕੇ ਕੰਮ ਕੀਤਾ ਐ।
ਅੱਛਾ,
ਮਤਲਬ ਵੀ ਚੀਜ਼ ਯਾਰ ਬਸ ਕਿਆ ਬਾਤ ਆ। ਹੁਣ ਜਿਵੇਂ ਤੁਸੀਂ ਕਹਿੰਦੇ ਨਾ ਵੀ ਕੋਠੀ ਦੀਆਂ ਹਜੇ ਚਰਚਾ ਚਰਚਾ ਤਾਂ ਜੇ ਹੋਣੀ ਹੈ, ਜਿੱਦੇ ਤਿਆਰ ਕਰਤੀ ਜਮਾ ਐ ਜੱਚ ਕੇ ਚਰਚਾ ਉੱਦੇ ਹੋਊਗੀ।
ਚਰਚਾ ਉਦੋਂ ਨਾ ਹੋ ਜੇ ਬਾਈ, ਜਿਵੇਂ ਬੈਂਕ ਵਾਲੇ ਆ ਜਾਣ ਉਦੋਂ ਚਰਚਾ ਹੋ ਜੇ ਕਿਤੇ।
ਬੈਂਕ ਵਾਲੇ ਵੀ ਮੈਂ ਤਾਂ ਨਾ ਹੁਣ ਆ ਜਾਣ ਲੋਨ ਦੇਣ ਤਾਂ ਅਸੀਂ ਦੇ ਹੀ ਨਹੀਂ ਰਹੇ ਯਾਰ, ਪਤਾ ਨਹੀਂ ਕੀ ਚੱਕਰ। ਮੈਂ ਲਿਮਟ ਬਣਾਈ ਸੀ ਢਾਈ ਲੱਖ ਦੀ ਆਪਣੇ ਵਾਹਣ ਤੇ, ਉਹ ਤਾਂ ਵਰਤ ਲਈ ਚੱਲ, ਊਂ ਹੋਮ ਲੋਨ ਨਹੀਂ ਦੇ ਰਹੇ ਉਹ।
ਹਾਂ ਹਾਂ ਹੁਣ ਬਈ ਇਹ ਸਹੀ ਦੱਸ ਤਿਆਰ ਕਦੋਂ ਕਰਨੀ ਹੈ, ਜਦੋਂ ਵੀ ਦੁਬਾਰੇ ਕਦੋਂ ਵੀਡੀਓ ਬਣਾਉਣਾ ਜੀ?
ਇਹ ਬਈ ਹੁਣ ਯਾਰ ਲੋਨ ਹੋ ਜੇ ਤਾਂ ਫਿਰ ਤਾਂ ਅੱਜ ਹੀ ਕੰਮ ਚਲਾ ਦਾਂ, ਤੇ ਜਾਂ ਉਹ ਘਰ ਵਾਲੀ ਮੰਨੀ ਨਹੀਂ ਤੇਰੀ ਭਰਜਾਈ, ਮੈਂ ਕਿਹਾ ਜੀ ਮੈਂ ਢਾਈ ਲੱਖ ਦਾ ਸਿਉਣਾ, ਉਹ ਗਹਿਣੇ ਧਰ ਦਈਏ ਕਿਹੜਾ ਵੀ ਕਿਹੜਾ ਨਹੀਂ ਸੁੱਖਣੇ ਨੂੰ ਉਹਨੇ ਕੀ ਵਰਤਣੇ ਹੁੰਦੇ ਯਾਰ।
ਹਾਂ ਅੱਛਾ, ਬੁੜੀਆਂ ਨੂੰ ਵੀ ਸੱਖਣਾ ਕਰਦੇ ਹੁਣ।
ਹੁਣ ਕੋਈ ਸਾਡੇ ਰਿਸ਼ਤੇਦਾਰੀ ਚ ਮੇਨ ਤਾਂ ਵਿਆਹ ਹੈ ਨਹੀਂਗਾ, ਉਹਨੇ ਸਿਉਣਾ ਕਰਨਾ ਕੀ ਹੈ, ਪਿਆਰ ਉਹ ਅੰਦਰੋਂ ਕੰਮ ਆਊਗਾ ਹਨਾ, ਇੱਥੇ ਆਪਾਂ ਘਰ ਪਾ।
ਨਹੀਂ ਬਈ ਢਾਈ ਤਿੰਨ ਕਿੱਲੇ ਵਾਹਣ ਦੇ ਤੇਰੇ ਕੋਲੇ, ਤੇ ਪਹਿਲਾਂ ਤੇਰਾ ਉਧਰ ਵੀ ਮਕਾਨ ਠੀਕ ਆ ਜੇ ਰਹਿਣ ਯੋਗ ਸੀਗਾ, ਵਧੀਆ ਉੱਚਾ ਪਿਆ ਸੀ, ਕੋਈ ਢਾਈ ਦਾ ਨਹੀਂ ਸੀ।
ਹਾਂ ਹਾਂ ਨਹੀਂ ਠੀਕ ਤਾਂ ਕਿਹੜਾ ਬਈ, ਆ ਦਿਖਾ ਦੇ ਇੱਧਰ ਬਾਰੀ ਵਿੱਚ ਦੀ ਘੁਮਾ ਦੇ ਕੈਮਰਾ, ਇਹ ਠੀਕ ਤਾਂ ਕੀ ਯਾਰ, ਬੈਠਣ ਉੱਠਣ ਨੂੰ ਥਾਂ ਹੀ ਨਹੀਂ ਬਈ ਯਾਰ, ਕੋਈ ਰਿਸ਼ਤੇਦਾਰ ਆ ਜੇ ਬਿਠਾਵੇ ਕਿੱਥੇ ਬੰਦਾ।
ਨਹੀਂ ਨਹੀਂ ਲੈ ਕੀ ਹੋਇਆ ਬਈ ਇਹਨੂੰ? ਨਹੀਂ ਨਹੀਂ ਆ ਆ ਮਾੜਾ ਤੇਰਾ ਵਧੀਆ ਤਾਂ ਹੈਗਾ, ਪੱਕਾ ਨਾਲੇ ਉੱਚਾ, ਸਾਰਾ ਕੁਝ ਤਾਂ ਸਹੀ ਹੈ।
ਉਹ ਉੱਚਾ ਤਾਂ ਹੈਗਾ ਯਾਰ, ਬੈਠਣ ਉੱਠਣ ਨੂੰ ਭੈੜਾ ਲੱਗਦਾ ਯਾਰ ਰਿਸ਼ਤੇਦਾਰ ਚ ਪਤਾ ਕੀ ਹੈ, ਫਿਰ ਉਹੀ ਗੱਲ ਫਿਰ ਐ ਮੁੱਛ ਨੀਵੀਂ ਹੁੰਦੀ ਹੈ, ਉਹ ਆਪਾਂ ਹੋਣ ਨਹੀਂ ਦੇਣੀ। ਗੱਲ ਕੀ ਹੈ, ਵਾਹਣ ਬੇਸ਼ੱਕ ਆਪਣੇ ਕੋਲੇ ਘੱਟ ਹੋਵੇ ਵੱਧ ਹੋਵੇ, ਕਰਜ਼ੇ ਦਾ ਕੋਈ ਲੈਣਾ ਦੇਣਾ ਨਹੀਂ, ਪਰ ਯਾਰ ਮੁੱਛ ਨਹੀਂ ਨੀਵੀਂ ਹੋਣੀ ਚਾਹੀਦੀ। ਐ ਨਾ ਰਿਸ਼ਤੇਦਾਰ ਕਹਦੇ ਵੀ ਉਹਨਾਂ ਦੇ ਬਹਿਣ ਨੂੰ ਥਾਂ ਹੈ ਨਹੀਂ, ਐ ਨਹੀਂ। ਹੁਣ ਇੱਥੇ ਜਦੋਂ ਲਾ ਦੇਣਾ, ਇੱਥੇ ਮੈਂ ਲੱਖ ਵਾਲੇ ਸੋਫੇ ਲਾਉਣੇ ਆ, ਤੂੰ ਲਾ ਲਾ ਸਾਹਿਬ ਐ
ਅੱਛਾ, ਸੋਫੇ ਦਾ ਤਾਂ ਹੀ ਲਾਵੇਂਗਾ ਬਈ ਜੇ ਇਹਨੂੰ ਤੂੰ ਪਲਾਸਟਰ ਕਰੇਂਗਾ ਪਹਿਲਾਂ।
ਕਰਦੇ ਆਂ ਬਈ, ਹੋ ਜਾਊਗਾ ਹੱਲ। ਚਲੋ ਪ੍ਰਮਾਤਮਾ ਸੁੱਖ ਰੱਖਿਆ ਕਿ ਝੋਨਾ ਮਾੜਾ ਜਿਹਾ ਮੈਨੂੰ ਲੱਗਦਾ ਵੀ ਚੰਗਾ ਨਿਕਲੂਗਾ, ਤਾਂ ਫਿਰ ਆਪਾਂ ਕਰਾਂਗੇ ਸਾਰਾ ਕੰਮ ਵੀ
ਹੂੰ ਝੋਨਾ ਤਾਂ ਬਈ ਤਿੰਨ ਕਿੱਲਿਆਂ ਚੋਂ ਕਿੰਨਾ ਕੁ ਦਾ ਹੋਣਾ ਯਾਰ,
ਆਪਣਾ ਬਈ ਚੰਗਾ ਝੋਨਾ ਨਿਕਲੂਗਾ ਬਈ, ਡੇਢ ਪੌਣੇ ਦੋ ਲੱਖ ਦਾ ਹੋ ਜੂ ਮੇਰੇ ਹਿਸਾਬ ਨਾਲ ਝੋਨਾ ਆਪਣਾ।
ਤੇ ਡੇਢ ਦੋ ਲੱਖ ਨਾਲ ਤਾਂ ਨਹੀਂ ਪਲਾਸਟਰ ਹੁੰਦੀ ਬਈ ਇਹ।
ਚੱਲ ਬਈ ਕੁਛ ਤਾਂ ਹੋਊਗਾ, ਕੋਈ ਠੇਕੇਦਾਰਾਂ ਦੇ ਪੈਸੇ ਖੜੇ, ਚੱਲ ਕੇ ਉਹ ਦੇ ਦਾਂਗੇ ਉਹਨੇ ਨਾਲ ਕਰ ਦਾਂਗੇ ਬਈ ਸੀਜ਼ਨ ਤੇ, ਕਦੇ ਕਣਕ ਤੇ ਕਦੇ ਝੋਨੇ ਤੇ ਕਰ ਲਾਂਗੇ ਉਵੇਂ, ਬਾਕੀ ਲੱਦ ਫਲੱਦ ਕਰ ਦਾਂਗੇ।
ਹੂੰ ਠੀਕ ਹੈ। ਤੇ ਹੁਣ ਬਈ ਆਂਢੀ ਗੁਆਂਢੀ ਤਾਂ ਛੱਡਦੇ ਹੋਣੇ, ਇੰਨੀ ਉੱਚੀ ਕੋਠੀ ਪਈ ਆ।
ਹੂੰ ਰੋਟੀ ਨਹੀਂ ਪੱਕੀ ਬਈ ਜਦ ਛੱਤ ਪਈ ਆ, ਹੁਣ ਕੀ ਪੁੱਛਦਾ ਮੈਥੋਂ।
ਹੂੰ
ਇਹ ਤਾਂ ਨਾ ਇੱਕ ਤਾਂ ਸਾਡਾ ਗੁਆਂਢੀ ਸਕੋਰਪੀਓ ਲਿਆਉਣ ਨੂੰ ਫਿਰਦਾ, ਮੈਨੂੰ ਉਦੋਂ ਥੋੜ੍ਹਾ ਗੁੱਸਾ ਚੜੀ ਜਾਂਦਾ, ਜੇ ਉਹਨੇ ਸਕੋਰਪੀਓ ਲਿਆਂਦੀ ਮੈਨੂੰ ਕਿਤੇ ਊਂ ਨਾ ਫਾਰਚੂਨਰ ਲਿਆਉਣੀ ਪੈ ਜੇ, ਉਹਦੇ ਖਾਤਰ ਅੱਠ ਨੌ ਲੱਖ ਅੱਡ ਲੱਗੂਗਾ ਦਸ ਗਿਆਰਾਂ ਮਾਡਲ ਤੇ।
ਹੂੰ ਠੀਕ ਹੈ।
ਪਰ ਐਂ ਵੀ ਯਾਰ ਗੁਆਂਢੀ ਤੋਂ ਤੇ ਰਿਸ਼ਤੇਦਾਰ ਤੋਂ ਬੰਦਾ ਨੀਵਾਂ ਨਹੀਂ ਹੋਣਾ ਚਾਹੀਦਾ, ਤਾਂ ਹੋਣਾ ਚਾਹੀਦਾ।
ਬਾਕੀ ਘਰ ਇੱਕ ਵਾਰੀ ਪੈਂਦਾ ਜ਼ਿੰਦਗੀ 'ਚ।
ਘਰ ਇੱਕ ਵਾਰੀ ਪੈਂਦਾ ਵੀ ਜਮਾਂ ਟਿਕਾ ਕੇ ਪਾਉਣਾ, ਜੇ ਗੁਆਂਢੀ ਨੇ ਹੋਰ ਚੱਕ ਤਾਂ ਮੈਂ ਚਵਾਰਾ ਪਾਊਂਗਾ। ਆਪਣੀ ਕੋਠੀ ਤਾਂ ਐ ਅੱਡ ਦਿਸਣੀ ਚਾਹੀਦੀ ਵੀ ਆਹ ਯਾਰ ਬਰਾੜ ਦੀ ਕੋਠੀ ਹੈ, ਪਤਾ ਲੱਗੇ।
ਠੀਕ ਹੈ। ਫਿਰ ਬਈ ਪੈਸਿਆਂ ਦਾ ਹੀਲਾ ਕਰ ਲਾ, ਵਾਹਣ ਵੂਹਣ ਵੇਖ ਲੈ ਕੋਈ ਆਂਢੀ ਗੁਆਂਢੀ ਦਾ ਕਿਵੇਂ ਕੋਈ ਚੱਕਰ ਬਣੂਗਾ। ਊਂ ਤਾਂ ਨਹੀਂ ਲੋਨ ਲਾਣ ਤਾਂ।
ਬਾਈ ਆਪਣੇ ਗੁਆਂਢੀ ਨਾਲ ਚੱਲੀ ਸੀ ਗੱਲ, ਮੈਨੂੰ ਐ ਸੀ ਮੈਂ ਕਿਹਾ ਕਿੱਲਾ ਕੁ ਦੇ ਦਿੰਦੇ ਆਪਾਂ ਵੀ ਚੱਲ ਕੋਠੀ ਦਾ ਸਿਰੇ ਲਾਈਏ, ਵਾਹਣ ਦਾ ਕੀ ਹੈ, ਵਾਹਣ ਤਾਂ ਮਿਹਨਤ ਕਰਨੀ ਹੈ ਨਾ, ਆਪਾਂ ਹੋਰ ਲੈ ਲਾਂਗੇ।
ਹਾਂ ਹਾਂ ਹੂੰ ਹੋਰ ਲੈ ਲਾਂਗੇ।
ਉਹ ਗਿਆ ਉਹਨਾਂ ਨੇ ਮੁੰਡਾ ਬਾਹਰ ਭੇਜਤਾ, ਉਹਨਾਂ ਦਾ ਚੌਵੀ ਪੱਚੀ ਲੱਖ ਖੁਦ ਲੱਗ ਗਿਆ। ਉਹ ਹੱਥ ਜਿਹਾ ਚੱਕ ਕੇ ਕਹਿੰਦੇ ਬਈ ਸਾਡੇ ਕੋਲ ਹਜੇ ਗੁੰਜਾਇਸ਼ ਨਹੀਂ, ਤੇ ਉਹ ਵਾਹਣ ਲੈ ਨਹੀਂ ਸਕਦੇ।
ਅੱਛਾ,
ਹੋਰ ਆਪਣਾ ਵਾਹਣ ਦਾ ਕੋਈ ਗੁਆਂਢੀ ਹੈ ਨਹੀਂ, ਕਿਉਂਕਿ ਮੋਟਰ ਉਹਨਾਂ ਨਾਲ ਆ ਸਾਂਝੀ ਨਾਲ, ਤੇ ਆਹ ਚੱਕਰ ਹੋਣ ਕਰਕੇ ਤੇ ਨਹੀਂ ਤਾਂ ਅਜੇ ਵਾਹਣ ਵੇਚ ਗਿਆ।
ਨਹੀਂ ਤਾਂ ਹੁਣ ਲੱਗ ਜਾਂਦੀ ਚੈਪਸ,
ਚਿਪਸ ਲਵਾਉਣ ਦਾ ਵੀ ਤੈਨੂੰ ਇਹ ਸੋਫੇ ਵੀ ਲਵਾਉਣ ਦਾ ਮੈਂ ਇੱਥੇ ਕਿ ਹਾਂ ਬੈੱਡ ਵੀ ਕਿੰਗ ਸਾਈਜ਼ ਦੇ ਲਵਾ ਦਾਂਗੇ, ਤੂੰ ਵੇਖੀ ਚੱਲੀ ਪੁੱਛੋ ਤੋਂ ਮਾਰਬਲ ਮੈਂ ਤਕੜਾ ਕੰਮ ਹੋਣਾ ਯਾਰ ਸਾਰਾ।
ਫਿਰ ਤਾਂ ਪੁੱਛੋ ਫਿਰਦਾ ਹੁੰਦਾ ਪੱਥਰ ਹਨਾ, ਮਾਰਬਲ ਲੈਂਦਾ। ਹੂੰ
ਬਾਕੀ ਬਈ ਤੈਨੂੰ ਸੱਦਾਂਗੇ ਹਨਾ, ਜਦੋਂ ਤਿਆਰ ਕਰਤੀ, ਭਾਵੇਂ ਸਾਲ ਨੂੰ ਤਿਆਰ ਕਰ ਲਏ, ਹੋਰ ਦੋ ਚਾਰ ਸਾਲਾਂ ਨੂੰ, ਪੰਜ ਸਾਲਾਂ ਨੂੰ, ਦਸ ਸਾਲਾਂ ਨੂੰ, ਜਦੋਂ ਵੀ ਤਿਆਰ ਕਰਤੀ ਪੂਰੀ ਐ ਤਾਂ ਤੈਨੂੰ ਸੱਦਾਂਗੇ, ਉਦੋਂ ਪਾ ਕੇ ਜਾਈਂ ਤੂੰ ਵੀਡੀਓ ਆਪਣੀ ਹਨਾ, ਖਰਚਾ ਪਾਣੀ ਲੈ ਲਈ ਭਾਵੇਂ ਦਿਖਾ ਕੇ ਜਾਈਂ ਵੀ ਚੀਜ਼ ਆਇਆ ਨਾ, ਪਤਾ ਕੀ ਆ ਟੌਰ ਬਣਦੀ ਐ।
ਉਹ ਤਾਂ ਬਈ ਮੁਸ਼ਕਲ ਹੀ ਹੈ ਬਈ। ਮੈਂ ਇਹ ਨਾ ਤਾਂ ਤੇਰੀ ਵੀਡੀਓ ਪਾ ਸਕਦਾ ਨੈੱਟ ਤੇ ਇਹ, ਠੀਕ ਹੈ।
ਹਾਂ
ਤਿੰਨ ਕਿੱਲਿਆਂ ਵਾਲਾ ਹੈਗਾ ਤੂੰ, ਅੱਡੀਆਂ ਚੱਕ ਕੇ ਫਾਹਾ ਲਈ ਬੈਠਾ, ਏਡੀ ਪਾਈ ਬੈਠਾ, ਦੋ ਕਮਰੇ ਪਾ ਲੈਂਦਾ ਬਈ। ਠੀਕ ਹੈ, ਇਹ ਮੈਂ ਕੀ ਸੇਧ ਦੇਊਂਗਾ ਪਾ ਕੇ,
ਯਾਰ ਦੋ ਚ ਤਾਂ ਫਿਰ ਪਹਿਲਾਂ ਹੀ ਬੈਠੇ ਸੀ ਭਰਾਵਾ,
ਤੇ ਬੈਠਾ ਰਹਿੰਦਾ ਬਈ। ਹੁਣ ਆ ਪੱਲੀਆਂ ਪਾਉਣ ਨਾਲ ਹੁਣ ਕਿਹੜਾ ਇਹ ਤਿਆਰ ਕਰ ਲਈ ਤੂੰ?
ਐ ਯਾਰ ਬੈਠੇ ਫਿਰ ਉਹ ਫਿਰ ਮਾਰ ਮਾਰ ਕੇ
ਜਦੋਂ ਪੈਸੇ ਹੁੰਦੇ ਤੇਰੇ ਕੋਲੇ ਕੋਈ ਪੰਜ ਦਸ ਲੱਖ ਤਾਂ ਹੁੰਦਾ ਫੇਰ ਹੀ ਕਰਦਾ।
ਮਾਰ ਮਾਰ ਕੇ ਜਾਣ ਨਾਲੋਂ ਤਾਂ ਫਿਰ ਯਾਰ ਇੱਕ ਦਿਨ ਆਹ ਕੰਮ ਕੀਤੇ ਚੰਗਾ।
ਮੈਨੂੰ ਤਾਂ ਤੇਰੇ ਕੋਈ ਪਸ਼ੂ ਵੀ ਨਹੀਂ ਦਿੰਦਾ, ਟਰੈਕਟਰ ਟਰਾਲੀ ਦਿੰਦਾ, ਨਾ ਕੋਈ ਸੰਦ ਦਿੰਦਾ। ਮੈਨੂੰ ਤਾਂ ਲੱਗਦਾ ਤੂੰ ਇੰਨਾ ਚ ਹੀ ਭੜਕਾਤਾ ਕੰਮ।
ਆਪਣਾ ਸੀਗਾ ਟਰੈਕਟਰ ਆਪਣੇ ਕੋਲੇ ਪਹਿਲਾਂ ਪੈਂਤੀ ਗਿਆਰਾਂ ਸੀਗਾ, ਉਹ ਵੇਚਤਾ।
ਹੂੰ
ਆਲਟੋ ਸੀਗੀ ਮੈਂ ਉਹ ਵੀ ਵੇਚਤੀ। ਕਿਰਾ ਮੈਨੂੰ ਘਰ ਦਾ ਸੀਗਾ ਯਾਰ, ਮੈਂ ਵੀ ਘਰ ਪੈ ਜੇ ਕਿਰਾ ਆਪਣਾ, ਪਸ਼ੂ ਵੀ ਬਾਹਲੇ ਸੀ ਯਾਰ, ਖੁਰ
ਘਰ ਪਤੰਦਰਾ ਉਹ ਵੀ ਘਰ ਤੇਰਾ ਪੂਰਾ ਵੇਖੀ ਜਾਂਦੇ, ਘਰ ਪੂਰਾ ਸੈੱਟ ਆ ਘਰ।
ਸੈੱਟ ਨਹੀਂ ਨਾ ਭਰਾਵਾ, ਜਿਹਤੇ ਜਿਹਦੇ ਹੁੰਦਾ ਉਹਨੂੰ ਪਤਾ।
ਹੁਣ ਰਿਸ਼ਤੇਦਾਰਾਂ ਨੇ ਕਿਹੜਾ ਤੈਨੂੰ ਪੈਸੇ ਦੇਣੇ ਆ ਯਾਰ?
ਤੇਰੀ ਤਾਂ ਆਪਦੀ ਕੋਠੀ ਪਾਈ ਹੋਊਗੀ, ਤੈਨੂੰ ਤਾਂ ਹੁਣ ਕੀ ਪਤਾ ਇਸ ਚੀਜ਼ ਦਾ, ਜਿਹਦੇ
ਮੈਂ ਤਾਂ ਬਈ ਆਪਦੇ ਹਿਸਾਬ ਤੇ ਪਾਇਆ, ਜਿੰਨਾ ਮੈਂ ਤਾਂ ਵਧੀਆ ਉਨਾ ਹੀ ਆ ਆਪਣਾ ਤਾਂ ਕੰਮ।
ਤੈਨੂੰ ਹੁਣ ਕੀ ਲੱਗਦਾ ਮੈਂ ਵੱਧ ਪਾਤਾ।
ਵੱਧ ਹੀ ਆ ਬਈ। ਐਡੇ ਕੋਠੇ ਤੋਂ ਕਰਾਉਣਾ ਕੀ ਸੀਗਾ ਤੂੰ? ਐਡੇ ਐਡੇ ਬਾਹਰ ਰੱਖੀ ਬੈਠਾ, ਮੋਹਰੇ ਰੱਖੀ ਬੈਠਾ, ਇਹਨਾਂ ਨੂੰ ਭਰੇਂਗਾ ਕਿਵੇਂ? ਤੈਨੂੰ ਕੋਈ ਪਿੰਡ 'ਚ ਸੇਧ ਦੇਣ ਵਾਲਾ ਨਹੀਂ? ਮੈਂ ਤਾਂ ਉੱਥੇ ਵੀ ਰਾਹ ਪੁੱਛਿਆ ਬਈ ਤੇਰਾ ਨਾਂ ਨਹੀਂ ਪਤਾ ਅਗਲਾ, ਉਹ ਬਈ ਫੁਕਰੇ ਕੇ ਜਾਣਾ।
ਉਹ ਯਾਰ ਐਂ ਕਿਹੜਾ ਸੀਗਾ
ਹੁਣ ਮੈਨੂੰ ਕੀ ਪਤਾ ਤੁਹਾਡੇ ਪਿੰਡ ਦਾ ਹੀ ਬੁੜਾ ਆ।
ਉਹ ਮੱਚਦੇ ਆ ਭਰਾਵਾ ਲੋਕ ਯਾਰ ਵੀ ਤਿੰਨ ਕਿੱਲਿਆਂ ਨੇ ਏਡੀ ਕੋਠੀ ਪਾ ਕਿੱਥੋਂ ਲਈ। ਗੱਲ ਤਾਂ ਇਹ ਆ ਵਿੱਚੋਂ ਵਿੱਚੋਂ ਵਿੱਚ ਹੀ ਮੱਚਦੇ ਆ, ਜਲਦੇ ਆ। ਹੁਣ ਮੈਂ ਤੈਨੂੰ ਕੀ ਕਹਾਂ ਯਾਰ, ਸਿੱਧੀ ਗੱਲ, ਚੜਾਈ ਨਹੀਂ ਉਹ ਕਰਦੇ।
ਮੱਚਾਂ ਵਾਲਾ।
ਤੂੰ ਦੱਸ ਸਹੀ ਨਹੀਂ ਐਂਦੀ ਪਾਈ?
ਚਲ ਉਹ ਤਾਂ ਠੀਕ ਆ ਬਈ। ਤੇ ਆ ਕਾਟੀਆਂ ਹੀ ਕਾਹਤੋਂ ਲਾਈਆਂ ਤਿੰਨ ਇਹ ਚ?
ਇਹ ਬਈ ਝੂਮਰ ਪਾਉਣਾ ਆਪਾਂ ਜੈਪੁਰੋਂ ਲਿਆ ਕੇ।
ਹਾਂ,
ਹਾਂ, ਉਹ ਗੱਲ ਚੱਲੀ ਜਾਂਦੀ ਹੈ, ਜੇ ਪੈਸੇ ਨਹੀਂ ਸੀ ਬਣੇ, ਡੇਢ ਕੁ ਲੱਖ ਰੁਪਏ ਦਾ ਹੋਊਗਾ, ਤਕੜਾ ਝੂਮਰ ਪਾਉਣਾ ਵੀ ਨਹੀਂ।
ਮੈਨੂੰ ਨਹੀਂ ਲੱਗਦਾ ਬਈ ਝੂਮਰ ਪਾਵੇਂਗਾ ਇੱਥੇ, ਮੈਨੂੰ ਲੱਗਦਾ ਫਾਹਾ ਹੀ ਇੱਥੇ ਲਾਵੇਂਗਾ, ਰੱਸਾ ਬੰਨਣ ਨੂੰ ਜਗ੍ਹਾ ਵਧੀਆ ਬਣਾਤੀ ਮਿਸਤਰੀ ਨੇ।
ਨਹੀਂ ਫਾਹਾ ਬਈ ਕਾਹਦੇ ਵਾਸਤੇ, ਸਮਝ ਨਹੀਂ ਆਈ
ਹਾਂ ਬਈ, ਲੈਣਾ ਹੀ ਪਊਗਾ ਜਿਹੜੇ ਇੰਨੇ ਨੇ ਪੈਸੇ ਚੱਕੀ ਬੈਠਾ। ਹਜੇ ਤਾਂ ਇਹਦੇ ਉਨੇ ਹੀ ਹੋਰ ਪਤੰਦਰਾ ਲੱਗਣਗੇ, ਵੀਹ ਲੱਖ ਤੇ ਲੱਗੂਗੀ ਜੇ ਤੂੰ ਸਹੀ ਤਿਆਰ ਕਰਨੀ ਆ ਇਹ।
ਯਾਰ। ਆਹ ਗੱਲ ਮੈਨੂੰ ਮੇਰੇ ਪਿਓ ਨੇ ਵੀ ਕਹੀ ਸੀ।
ਤੇ ਰੱਸਾ ਲਿਆ ਕੇ ਰੱਖ ਬਈ।
ਨਹੀਂ ਸੱਚੀ ਗੱਲ ਇਵੇਂ ਹੈ, ਕਿਉਂਕਿ ਮੇਰੇ ਪਿਓ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦਾ ਤੂੰ ਰੱਸਾ ਪਾਏਂਗਾ ਗਲ 'ਚ।
ਤੇ ਬਈ ਪਾਵੇਂਗੇ ਤਿੰਨ ਕਿੱਲਿਆਂ ਨਾਲ ਤੇਰੀ ਪ੍ਰਾਪਰਟੀ ਨਹੀਂ ਉਹਨੇ, ਤੂੰ ਘਰ ਤੇ ਪੈਸੇ ਲਈ ਬੈਠਾ। ਤੈਨੂੰ ਘਰ ਨੇ ਇੱਟਾਂ ਨੇ ਆਮਦਨ ਦੇਣੀ ਆ ਕੋਈ?
ਆਮਦ ਤਾਂ ਕੋਈ ਨਹੀਂ, ਟੌਰ ਹੈ।
ਟੌਰ ਤਾਂ ਬਈ ਤੇਰੇ ਯਾਰ ਕਮਾਈ ਨਾ ਹੋਣੀ ਹੈ, ਚਾਰ ਪੈਸੇ ਆ ਕੋਲੇ, ਤੇਰੀ ਸਿਹਤ ਨੂੰ ਹੋਣੀ ਹੈ।
ਗੱਲ
ਹੁਣ ਤੂੰ ਟੈਨਸ਼ਨ 'ਚ ਤੁਰਿਆ ਫਿਰੇਂਗਾ ਇੱਥੇ।
ਗੱਲ ਨੂੰ ਸਹੀ ਵੀ ਹੈ, ਇੱਕ ਚਾਰ ਜੀ ਆ ਸਾਰੇ।
ਘਰ 'ਚ ਕਿੰਨੇ ਜੀ ਆ ਤੇਰੇ?
ਇੱਕ ਗੱਲ ਹੋਰ ਵੀ ਹੈ, ਮੈਂ ਇਹ ਗੱਲ ਤੇਰੇ ਵਾਲੀ ਸਹੀ ਵੀ ਹੈ ਕਿਤੇ ਨਾ ਕਿਤੇ, ਕਿਉਂਕਿ ਐਂ ਆ ਵੀ ਜੇ ਮੈਂ ਪੰਦਰਾਂ ਸੋਲਾਂ ਲੱਖ ਲਾਈ ਬੈਠਾ ਨਾ, ਇਹਦੇ ਚ ਅੱਧ ਵਿਚਾਲੇ ਰਹਿ ਗਿਆ। ਜੇ ਮੈਂ ਕਮਰੇ ਦੋ ਮਗਰ ਪਾ ਕੇ ਨਾ ਸਿੰਪਲ ਬਣਾ ਆਂਦਾ ਤੇ ਮੈਂ ਤਿਆਰ ਕਰ ਦਿੰਦਾ ਨਾ ਸੋਲਾਂ ਲੱਖ ਸਾਰੀ, ਹੈ ਤਾਂ ਪੰਗਾ ਹੀ ਲੈ ਲਿਆ ਹਨਾ।
ਪਾ ਕੇ ਉਹ ਸਾਰਾ ਲੈਟਰਿਨ ਬਾਥਰੂਮ ਤੇਰਾ ਏਸੀ ਉਸੀ ਲੱਗ ਗਿਆ ਹੁੰਦਾ, ਨਜ਼ਾਰਾ ਸੀ। ਹੂੰ ਪੰਗਾ ਹੁਣ ਵੇਖ ਤੂੰ ਗਾਂ ਇਹਨੂੰ ਪਲਾਸਟਰ ਤੇ ਪਤੰਦਰਾ ਬਹੁਤ ਲੱਗੂਗਾ।
ਉਸ ਹਿਸਾਬ ਨਾਲ ਆਮਦਨੀ ਦੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਪੰਜ ਸਾਲਾਂ ਦੇ ਸਾਰੇ ਪੈਸੇ
ਤੂੰ ਕਹੀ ਜਾਣਾ ਹੁਣ ਗੁਆਂਢੀਆਂ ਨੇ ਵੀ ਨਾ ਮੁੰਡਾ ਬਾਹਰ ਭੇਜਤਾ, ਉਹ ਵੀ ਨਹੀਂ ਅਜੇ ਹੱਥ ਵਟਾਉਂਦੇ ਤੇਰਾ। ਹੋਰ ਨੂੰ ਦੇਖ ਲੈ ਕਿ ਹੋਰ ਦਾ ਸਹੀ ਨਹੀਂ ਬਹਿੰਦਾ ਉੱਥੇ ਖੇਤ,
ਹੋਰ ਦਾ ਸਹੀ ਨਹੀਂ ਪੈਂਦਾ ਯਾਰ, ਫਿਰ ਉਧਰਲੇ ਪਾਸੇ ਵੀ ਔਖਾ ਹੋ ਜਾਂਦਾ ਨਾ।
ਉਹਦੀ ਵੀ ਪਤੰਦਰਾ ਸ਼ਰਮ ਨਹੀਂ ਆਉਂਦੀ। ਅੱਗੇ ਮਾਂ ਮੰਨਦੇ ਸੀ ਨਾ ਜ਼ਮੀਨ ਨੂੰ, ਹੁਣ ਜ਼ਮੀਨ ਕਿੱਲਾ ਵੇਚ ਕੇ ਤੂੰ ਅੱਧਾ ਕਿੱਲਾ ਤਾਂ ਵੇਚਤਾ, ਕਿੱਲਾ ਹੋਰ ਵੇਚੇਗਾ, ਡੇਢ ਕਿੱਲੇ ਦੀ ਆਮਦਨ ਗਈ ਤੂੰ। ਮਗਰ ਗਾਂ ਜਵਾਕ ਕਿੰਨੇ ਜਵਾਕ?
ਦੋ ਆ ਬਈ,
ਮੁੰਡਾ ਹੈ ਕੁੜੀ ਹੈ?
ਮੁੰਡਾ ਕੁੜੀ ਆ। ਪੰਜਾਹ ਹਜ਼ਾਰ ਉਹਨਾਂ ਦਾ ਖਰਚਾ ਵੀ ਸਾਲ ਦਾ। ਮੈਂ ਤਾਂ ਉਹੀ ਸਿਰਦਰਦੀ ਵੀ ਹੋਈ ਪਈ ਆ। ਸਾਲ ਦੀ ਆਪਣੀ ਸਾਰੀ ਢਾਈ ਕੁ ਲੱਖ ਆਮਦਨ ਆ, ਜੇ ਮੈਂ ਸਾਰੀ ਵੀ ਪੰਜਾਂ ਸਾਲਾਂ ਦੀ ਅਗਲੇ ਦੀ ਇਹ ਤੇ ਲਾ ਦਾਂ ਤਾਂ ਵੀ ਪੂਰੀ ਨਹੀਂ ਹੁੰਦੀ ਇਹ ਤੇ ਪੱਲੇ ਕੋ।
ਮੈਂ ਤਾਂ ਆਈਂ ਆਇਆ ਸੀ, ਮੈਂ ਕਿਹਾ ਬਈ ਪੰਜ ਲੱਖ ਚ ਕੋਠੀ ਯਾਰ ਕਿਵੇਂ ਤਿਆਰ ਹੋ ਜੂਗੀ, ਤੇ ਆਪਾਂ ਪਾਈ ਗਏ। ਮੈਂ ਕੀ ਪਤਾ ਕੋਈ ਵਿਗਿਆਨਕ ਤਰੀਕੇ ਨਾਲ ਪਾਈ ਹੋਵੇ।
ਉਹ ਤਾਂ ਚੌੜ ਕਰਦੇ ਨੇ, ਮੈਂ ਊਂ
ਇਹਦਾ ਪੰਜ ਲੱਖ ਮੈਨੂੰ ਪਤਾ ਤੂੰ ਨੀਆਂ ਜੀ ਜਿਹੜੇ ਲੋਟ ਤੇ ਭਰਤ ਪਈ ਆ, ਪੰਜ ਤਾਂ ਉੱਥੇ ਘੱਟ ਹੋਊਗਾ ਥੱਲੇ।
ਉਹ ਤਾਂ ਮੈਂ ਚੌੜ ਕਰਦੇ ਨੇ ਊਂ ਕਹਿਤਾ ਵੀ ਮੇਰੇ ਕੋਲੇ ਪੰਜ ਲੱਖ ਹੀ ਸੀਗੇ। ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੇਰੇ ਤਾਂ ਪੰਜ ਲੱਖ 'ਚ ਹੀ ਪਾਤੀ। ਕਹਿੰਦੇ ਕਿਵੇਂ? ਮੈਂ ਕਿਹਾ ਮੇਰੇ ਕੋਲੇ ਸੀ ਪੰਜ ਲੱਖ ਤੇ ਉਸੇ 'ਚ ਹੀ ਖੜੀ ਕਰਤੀ, ਬਾਕੀ ਤਾਂ ਇੱਧਰ ਉੱਧਰੋਂ ਜਿਹੜੇ ਲੱਗੇ ਆ ਲੱਗੇ ਤਾਂ ਹੈਗੇ ਹੀ ਆ ਨਾ।
ਹੂੰ
ਉਹ ਭੁਲੇਖਾ ਫਿਰ ਗੱਲ ਦਾ ਪੈ ਜਾਂਦਾ। ਪਰ ਮੈਂ ਫਿਰ ਵੀ ਉਹੀ ਗੱਲ ਆ ਵੀ ਨਹੀਂ ਪੰਗਾ ਲੈਣਾ ਚਾਹੀਦਾ। ਹੁਣ ਮੈਂ ਫਸਿਆ ਖੜਾ, ਘਰ ਦੇ ਵੀ ਮੈਨੂੰ ਜੱਚ ਕਰਦੇ ਆ ਨਿੱਤ।
ਆਹੀ ਪੰਜ ਫੁੱਟ ਥੱਲੇ ਨੀਵੀਂ ਪਾਈ ਹੁੰਦੀ ਪਤੰਦਰਾ, ਉਹ ਹੀ ਪੰਜ ਫੁੱਟ ਦੇ ਨਾਲ ਜਿਹੜਾ ਖਰਚਾ ਆਇਆ ਇਹਦਾ ਪਲਾਸਟਰ ਹੁੰਦਾ ਇਹਦਾ।
ਭਰਤ ਤੇ ਬਈ ਟਰਾਲੀਆਂ ਬਹੁਤ ਪੈ ਗਈਆਂ ਮੇਰੀਆਂ ਤਾਂ,
ਹੋਰ ਲੱਖ ਦੋ ਲੱਖ ਦੀ ਪਾਈ ਹੋਣੀ ਆ ਭਰਤੀ,
ਡੇਢ ਪੌਣੇ ਦੋ ਲੱਖ ਦੀ ਮੈਨੂੰ ਲੱਗਦਾ ਭਰਤ ਪੈ ਗਈ ਇੱਥੇ ਹੁਣ ਤੱਕ।
ਤੇ ਆ ਇੱਟ ਵੀ ਲੱਗੀ ਆ ਥੱਲੇ ਨੀਆਂ ਚੱਕੀਆਂ।
ਹਾਂ, ਚਾਲੀ ਪੰਜਾਹ ਹਜ਼ਾਰ ਇੱਟ ਲੱਗ ਗਈ, ਮੈਂ ਖਰਚਾ ਤਾਂ ਉਹੀ।
ਤੂੰ ਗੁਆਂਢੀਆਂ ਨੂੰ ਮੈਨੂੰ ਪਤਾ ਮਚਾਉਂਦਾ ਮਚਾਉਂਦਾ ਤੂੰ ਆਪ ਹੀ ਉਹ ਹੋ ਜਾਏਗਾ ਯਾਰ।
ਉਹ ਹੋਰ ਯਾਰ ਝੁੱਗਾ ਚੌੜਾ ਆਪਦਾ ਹੋ ਗਿਆ ਗੁਆਂਢੀ ਦਾ। ਹੁਣ ਮੈਨੂੰ ਲੱਗਦਾ ਉਹ ਉਹ ਖੁਸ਼ ਹੁੰਦੇ ਹੋਣਗੇ ਸਗੋਂ ਦੀ ਵੀ ਚੰਗਾ ਹੋਇਆ ਦੀ ਵਿਚਾਲੇ ਰਹਿ ਗਏ।
ਹੁਣ ਗੱਟੇ ਵੀ ਉਹਨਾਂ ਤੋਂ ਹੀ ਮੰਗਣੇ ਪੈਣਗੇ ਨਾ ਯੂਰੀਆ ਦੇ, ਮੋਹਰੇ ਬਹੁਤ ਆ ਤੇਰੇ ਬਈ।
ਹੋਰ ਯਾਰ ਸ਼ਰਮ ਆਊਗੀ।
ਚਲੋ ਬਈ ਦੋਸਤੋ, ਤੁਸੀਂ ਨਾ ਬਾਈ ਤੋਂ ਪੰਗਾ ਲਓ ਜੇ ਜਾਂ ਵੇਖ ਕੇ ਨਾ, ਤੇ ਸਾਡਾ ਹੁੰਦਾ ਚੈਨਲ ਵਾਲਿਆਂ ਦਾ ਵੀਡੀਓ ਦਿਖਾਉਣਾ ਵੱਡੀਆਂ ਵੱਡੀਆਂ ਕੋਠੀਆਂ ਦਾ ਕੰਮ ਜਾਂ ਕੁਛ ਵੀ ਹੋਰ ਹਨਾ, ਆਪਦਾ ਤੁਸੀਂ ਵੇਖ ਕੇ ਕੰਮ ਕਰਨਾ।
ਨਵੇਂ ਦੇਖ ਕੇ ਕੱਚਾ ਆਪਦਾ ਨਾ ਢਾਓ ਹਨਾ ਬਈ, ਪੁਰਾਣਾ ਨਾ ਢਾਓ। ਕੀ ਕਹੋਗੇ ਜੀ?
ਸਹੀ ਹੈ ਵੀ, ਗੱਲ ਤਾਂ ਸਿਆਣੀ ਹੈ ਤੇਰੇ ਵਾਲੀ।
ਤੇ ਬਈ ਹੁਣ ਘੰਟਾ ਹੋ ਗਿਆ ਇਹਨੂੰ, ਪਾਣੀ ਪੂਣੀ ਤਾਂ ਬਈ ਪਿਆ ਦੇ ਯਾਰ।
ਪਾਣੀ ਹਾਂ, ਬਣ ਗਈ ਵੀ ਵੀਡੀਓ।
ਆਏ ਵੀ ਮੁਕੇਰੀਆਂ ਤੋਂ ਚੱਲ ਕੇ ਆਈ ਤਾਂ ਯਾਰ।
ਲਿਆਉਣਾ ਵੀ ਪਾਣੀ, ਕੱਟ ਲਾ ਵੀਡੀਓ ਹਨਾ ਫਿਰ।
ਠੀਕ ਹੈ।